ਦੀਵਾਲੀ ਦੇ ਤਿਉਹਾਰ ਦੀਆਂ ਤੁਹਾਨੂੰ ਐਡਵਾਂਸ ਸ਼ੁਭ ਕਾਮਨਾਵਾਂ। ਆਸ ਕਰਦੇ ਹਾਂ ਕਿ ਇਹ ਤਿਉਹਾਰ ਤੁਹਾਡੇ ਪਰਿਵਾਰ ਅਤੇ ਸਕੇ ਸੰਬੰਧੀਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਪਰ ਜਿਹੜੀ ਖਬਰ ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ, ਉਹ ਕਾਫੀ ਹੈਰਾਨ ਕਰਨ ਵਾਲੀ ਹੈ ਕਿ ਅਫਸਰਾਂ, ਪੰਜਾਬ ਦੇ ਬਿਊਰੋਕਰੇਟਾਂ ਔਰ ਸਿਆਸੀ ਆਗੂਆਂ, ਮੌਜੂਦਾ ਤੇ ਸਾਬਕਾ ਮੰਤਰੀਆਂ, ਸੰਤਰੀਆਂ ਔਰ ਹੋਰ ਅਹੁਦੇਦਾਰਾਂ ਦੀ ਦੀਵਾਲੀ ਦੇ ਰੰਗ ਦੇ ਵਿੱਚ ਭੰਗ ਪੈ ਗਈ ਹੈ। ਕਾਰਨ ਕੀ ਹੈ? ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ। ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਦੋ ਦਿਨ ਪਹਿਲਾਂ ਸੀਬੀਆਈ ਨੇ ਭ੍ਰਿਸ਼ਟਾਚਾਰ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ, ਉਹਨਾਂ ਦੇ ਕੇਸ ਦੇ ਵਿੱਚ ਹੋ ਰਹੇ ਖੁਲਾਸਿਆਂ ਕਾਰਨ ਪੰਜਾਬ ਦੇ ਬਹੁਤ ਸਾਰੇ ਸਿਆਸੀ ਆਗੂ ਅਤੇ ਅਫਸਰ ਡਰ ਦੇ ਮਾਹੌਲ ਵਿੱਚ ਜੀ ਰਹੇ ਹਨ ਕਿ ਕਿਤੇ ਅਗਲਾ ਨੰਬਰ ਉਹਨਾਂ ਦਾ ਨਾ ਲੱਗ ਜਾਏ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਹਰਚਰਨ ਸਿੰਘ ਭੁੱਲਰ ਦੇ ਮਾਮਲੇ 'ਚ ਹੁਣ ਤੱਕ ਕੀ ਅਪਡੇਟ ਹੈ। ਹਰਚਰਨ ਸਿੰਘ ਭੁੱਲਰ ਦੀਆਂ ਰਿਹਾਇਸ਼ਾਂ ਔਰ ਫਾਰਮ ਹਾਊਸ ਤੇ ਜਿਹੜੀ ਸਰਚ ਕੀਤੀ ਗਈ ਹੈ, ਸੀਬੀਆਈ ਦੇ ਮੁਤਾਬਕ ਹੁਣ ਤੱਕ ਸਾਢੇ ਸੱਤ ਕਰੋੜ ਰੁਪਈਆ ਬਰਾਮਦ ਹੋ ਚੁੱਕਿਆ ਹੈ। ਕਈ ਆਡੀ ਤੇ ਮਰਸਡੀ ਵਰਗੀਆਂ ਮਹਿੰਗੀਆਂ ਗੱਡੀਆਂ, ਛੱਬੀ ਵਿਦੇਸ਼ੀ ਘੜੀਆਂ ਔਰ ਵੱਡੀ ਮਾਤਰਾ ਦੇ ਵਿੱਚ ਵਿਦੇਸ਼ੀ ਦਾਰੂ ਉਹ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਨਾਲ ਨਾਲ ਸੱਤਰ ਦੇ ਕਰੀਬ ਜਾਇਦਾਦਾਂ ਦੇ ਕਾਗਜ਼ਾਤ ਵੀ ਬਰਾਮਦ ਹੋਏ ਹੈ ਔਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਜਾਇਦਾਦਾਂ ਦੇ ਵਿੱਚ ਕਈ ਜਾਇਦਾਦਾਂ ਦੁਬਈ ਔਰ, ਔਰ Canada ਦੇ ਵਿੱਚ ਵੀ ਹਨ। ਸੋ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਜਿਹੜੀ ਬਰਾਮਦਗੀ ਹੋ ਰਹੀ ਹੈ, ਉਸ ਦੇ ਨਾਲ ਨਾਲ ਇੱਕ ਹੋਰ ਚੀਜ਼ ਜਿਹੜੀ ਬਰਾਮਦ ਹੋਈ ਹੈ, ਜਿਸ ਨੇ ਬਿਊਰੋਕਰੇਟਾਂ ਔਰ ਸਿਆਸੀ ਆਗੂਆਂ ਦੇ ਲਈ ਟੈਨਸ਼ਨ ਖੜੀ ਕੀਤੀ ਹੈ, ਉਹ ਹੈ ਹਰਚਰਨ ਸਿੰਘ ਭੁੱਲਰ ਦੇ ਕਰਿੰਦੇ ਕ੍ਰਿਸ਼ਾਨੂ ਦੀ ਡਾਇਰੀ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇਸ ਡਾਇਰੀ ਦੇ ਵਿੱਚ ਬਹੁਤ ਸਾਰੇ ਨੰਬਰ ਅਤੇ ਕਈ ਤਰ੍ਹਾਂ ਦੀਆਂ ਅਹਿਮ ਜਾਣਕਾਰੀਆਂ ਮਿਲੀਆਂ ਹਨ, ਜਿਸ ਕਾਰਨ ਇਹ ਸਵਾਲ ਖੜੇ ਹੋ ਰਹੇ ਹਨ ਕਿ ਹੁਣ ਅਗਲਾ ਨੰਬਰ ਕਿਸ ਦਾ ਲੱਗੇਗਾ। ਦੋ ਸਾਬਕਾ ਮੰਤਰੀਆਂ ਦੇ ਨਾਂ ਸਿੱਧੇ ਤੌਰ ਤੇ ਸਾਹਮਣੇ ਆ ਗਏ ਨੇ। ਪਹਿਲਾ ਹੈ ਸਾਧੂ ਸਿੰਘ ਧਰਮਸੋਤ ਤੇ ਦੂਜਾ ਹੈ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਦੀ ਟੀਮ ਵਿੱਚ ਕ੍ਰਿਸ਼ਾਨੂ ਸੋਸ਼ਲ ਮੀਡੀਆ ਟੀਮ ਦੇ ਵਿੱਚ ਵੀ ਕੰਮ ਕਰਦਾ ਰਿਹਾ ਹੈ। ਭਾਵੇਂ ਕਿ ਇਹਨਾਂ ਦੋਵਾਂ ਮੰਤਰੀਆਂ ਵੱਲੋਂ ਅਜੇ ਤੱਕ ਕੋਈ ਸਪਸ਼ਟੀਕਰਨ ਇਸ ਮਾਮਲੇ ਦੇ ਵਿੱਚ ਨਹੀਂ ਆਇਆ ਹੈ, ਪਰ ਉਹ ਅਫਸਰ ਤੇ ਸਿਆਸੀ ਲੀਡਰ ਵੀ ਪਰੇਸ਼ਾਨ ਹੋ ਰਹੇ ਨੇ ਕਿ ਉਹਨਾਂ ਦਾ ਨਾਂ ਜਿਹੜਾ ਹੈ ਇਸ ਡਾਇਰੀ ਦੇ ਪੰਨਿਆਂ ਦੇ ਵਿੱਚ ਨਾ ਨਿਕਲ ਆਏ। ਤੇ ਇਸ ਦੇ ਨਾਲ ਨਾਲ ਅਗਲਾ ਜਿਹੜਾ ਪਹਿਲੂ ਹੈ, ਉਹ ਹੈ ਹਰਚਰਨ ਸਿੰਘ ਭੁੱਲਰ ਦੇ ਨੇੜਲੇ ਅਫਸਰਾਂ, ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ, ਕਿਉਂਕਿ ਜਦੋਂ ਜਾਇਦਾਦ ਔਰ ਪੈਸੇ ਦੀ ਜਾਂਚ ਜਿਹੜੀ ਹੈ ਉਹ ਅੱਗੇ ਵਧੇਗੀ ਤਾਂ ਇਹ ਕਿਸ ਤਰ੍ਹਾਂ ਇਹ ਪੈਸੇ ਜਿਹੜੇ ਹੈ ਜਾਂ ਜਾਇਦਾਦ ਜਿਹੜੀ ਹੈ ਉਹ ਅਰਜਿਤ ਕੀਤੀ ਗਈ ਜਾਂ ਕਿੱਥੋਂ ਕਿੱਥੋਂ ਆਈ ਤੇ ਇਹ ਕਿੱਥੇ ਕਿੱਥੇ ਇਨਵੈਸਟ ਹੋਈ ਹੈ। ਕਿਉਂਕਿ ਆਪਾਂ ਜਾਣਦੇ ਹਾਂ ਕਿ ਬਹੁਤ ਸਾਰੇ ਜਿਹੜੇ ਭ੍ਰਿਸ਼ਟਾਚਾਰੀ ਅਫਸਰ ਨੇ ਜਾਂ ਨੇਤਾ ਨੇ, ਉਹ ਆਪਣਾ ਪੈਸਾ ਆਪਣੇ ਲਾਗਲੇ ਸਕੇ ਸੰਬੰਧੀਆਂ ਔਰ ਰਿਸ਼ਤੇਦਾਰਾਂ ਦੇ ਨਾਮ ਦੇ ਹੇਠ ਬੇਨਾਮੀ ਤੌਰ ਤੇ ਇਨਵੈਸਟ ਕਰਦੇ ਆ। ਸੋ ਭੁੱਲਰ ਦੇ ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ ਔਰ ਨੇੜਲੇ ਅਫਸਰਾਂ ਦੇ ਵੀ ਸਾਹ ਸੁੱਤੇ ਹੋਏ ਹਨ ਤੇ ਰਿਪੋਰਟਾਂ ਤਾਂ ਇੱਥੋਂ ਤੱਕ ਆ ਰਹੀਆਂ ਨੇ ਕਿ ਇਹ ਜਿਹੜੇ ਬਹੁਤ ਸਾਰੇ ਅਫਸਰ ਨੇ ਜਾਂ ਸਿਆਸੀ ਆਗੂ ਨੇ, ਉਹ ਆਪਣੇ ਰਿਸ਼ਤੇਦਾਰਾਂ ਜਾਂ ਆਪਣੇ ਜਿਹੜੇ ਉਹਨਾਂ ਦੇ ਸਬਾਰਡੀਨੇਟਸ ਨੇ ਜਾਂ ਉਹਨਾਂ ਦੇ ਵਰਕਰ ਨੇ, ਉਹਨਾਂ ਤੋਂ ਮਠਿਆਈ ਦੇ ਡੱਬੇ ਲੈਣ ਤੋਂ ਵੀ ਡਰ ਰਹੇ ਨੇ ਤੇ ਉਹਨਾਂ ਤੋਂ ਇਨਕਾਰ ਕੀਤਾ ਜਾ ਰਿਹਾ ਤੇ ਨਿੱਜੀ ਤੌਰ ਤੇ ਮਿਲਣ ਤੋਂ ਵੀ ਇਨਕਾਰ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਕ੍ਰਿਸ਼ਾਨੂ ਹੈ, ਕ੍ਰਿਸ਼ਾਨੂ ਦੀ punjab ਦੇ ਸਿਆਸੀ ਔਰ ਬਿਊਰੋਕਰੇਟਿਕ ਹਲਕਿਆਂ ਦੇ ਵਿੱਚ ਚੰਗੀ ਪੈਂਠ ਸੀ ਔਰ ਇੱਥੋਂ ਤੱਕ ਦਾਅਵੇ ਕੀਤੇ ਜਾ ਰਹੇ ਕਿ ਵੱਡੇ ਵੱਡੇ ਪੁਲਿਸ ਅਫਸਰ, ਵੱਡੇ ਵੱਡੇ ਅਧਿਕਾਰੀ ਉਸ ਮਗਰ ਬਦਲੀ ਕਰਾਉਣ ਦੇ ਲਈ ਘੁੰਮਦੇ ਹੁੰਦੇ ਸੀ। ਸੋ ਕ੍ਰਿਸ਼ਾਨੂ ਜਿਹੜਾ ਇੱਕ ਨਾਭੇ ਦੇ ਰਹਿਣ ਵਾਲਾ ਔਰ ਫਾਇਰ ਬ੍ਰਿਗੇਡ ਮਹਿਕਮੇ ਦੇ ਵਿੱਚ ਛੋਟੀ ਜਿਹੀ ਨੌਕਰੀ ਕਰਨ ਵਾਲਾ ਬੰਦਾ, ਉਸ ਦਾ ਐਡਾ ਵੱਡਾ ਤੰਤਰ ਕਿਵੇਂ ਸੀ, ਉਸ ਦੇ ਨਾਲ ਕਿਹੜੇ ਲੋਕ ਜੁੜੇ ਹੋਏ ਸੀ, ਇਹ ਇੱਕ ਵੱਡਾ ਵੱਡਾ ਸਵਾਲ ਜਿਹੜਾ ਹੈ ਔਰ ਵੱਡੀ ਪਹੇਲੀ ਜਿਹੜੀ ਹੈ ਜਾਂ ਵੱਡੀ ਬੁਝਾਰਤ ਜਿਹੜੀ ਹੈ, ਉਸ ਦਾ ਜਵਾਬ ਜਿਵੇਂ ਜਿਵੇਂ ਨਿਕਲ ਰਿਹਾ ਹੈ ਉਵੇਂ ਉਵੇਂ ਉਹਨਾਂ ਦੇ ਨੇੜਲੇ ਲੋਕਾਂ ਦੇ ਸਾਹ ਸੂਤੇ ਗਏ ਨੇ ਜਾਂ ਉਹਨਾਂ ਦੀ ਚਿੰਤਾ ਜਿਹੜੀ ਹੈ ਵਧੀ ਹੋਈ ਹੈ। ਉਧਰ ਇਸ ਸਾਰੇ ਮਾਮਲੇ ਦਾ ਸ਼ਿਕਾਇਤਕਰਤਾ ਆਕਾਸ਼ ਬੱਤਾ ਉਹ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ। ਉਸਨੇ ਕਿਹਾ ਕਿ ਉਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸੁਰੱਖਿਆ ਦਿੱਤੀ ਜਾਵੇ। ਸੋ ਅਦਾਲਤ ਨੇ ਉਹਨਾਂ ਨੂੰ ਸੁਰੱਖਿਆ ਦੇਣ ਦੇ ਲਈ ਤਾਂ ਕਿਹਾ ਹੈ, ਸੀਬੀਆਈ ਨੂੰ ਹੁਕਮ ਤਾਂ ਦੇ ਦਿੱਤੇ ਹੈ ਕਿ ਉਹਨਾਂ ਦੀ ਸੁਰੱਖਿਆ ਦਾ ਖਾਸ ਧਿਆਨ ਰੱਖਿਆ ਜਾਵੇ, ਪਰ ਦੂਜੇ ਪਾਸੇ ਇਸ ਸਾਰੇ ਮਸਲੇ ਨੇ ਇੱਕ ਇਹ ਵੀ ਸਵਾਲ ਖੜਾ ਕਰ ਦਿੱਤਾ ਹੈ ਕਿ ਆਕਾਸ਼ ਬੱਤਾ ਦੇ ਖਿਲਾਫ ਅਜਿਹਾ ਕਿਹੜਾ ਮਾਮਲਾ ਸੀ, ਅਜਿਹੀ ਕਿਹੜੀ ਚੀਜ਼ ਸੀ ਜਿਸ ਦੇ ਲਈ ਉਹ ਅੱਠ ਲੱਖ ਦੀ ਰਿਸ਼ਵਤ ਦੇਣ ਲਈ ਤਿਆਰ ਹੋ ਗਿਆ, ਜਿਸ ਕੇਸ ਨੂੰ ਖਤਮ ਕਰਾਉਣ ਲਈ ਉਹ ਅੱਠ ਲੱਖ ਦੀ ਰਿਸ਼ਵਤ ਦੇਣ ਲਈ ਤਿਆਰ ਹੋ ਗਿਆ। ਸੋ ਇਸ ਸਾਰੇ ਮਾਮਲੇ ਨੇ ਜਿੱਥੇ ਬਿਊਰੋਕਰੇਟਾਂ, ਸਿਆਸੀ ਆਗੂਆਂ ਔਰ ਸੱਤਾ ਦੇ ਵਿੱਚ ਸੱਤਾ ਭੁਗਤ ਚੁੱਕੇ ਔਰ ਸੱਤਾ ਦੇ ਮੌਜੂਦਾ ਸੱਤਾਧਾਰੀਆਂ ਦੇ ਵਿੱਚ ਦੇ ਉੱਤੇ ਸਵਾਲ ਖੜੇ ਕੀਤੇ ਹੈ, ਉੱਥੇ ਅਜਿਹੇ ਕਾਰੋਬਾਰੀਆਂ ਦੇ ਉੱਤੇ ਵੀ ਸਵਾਲ ਖੜੇ ਕੀਤੇ ਹੈ ਜਿਹੜੇ ਕਿ ਦੋ ਨੰਬਰ ਦਾ ਕਾਰੋਬਾਰ ਕਰਦੇ ਨੇ, ਦੋ ਨੰਬਰ ਦੇ ਕਾਰੋਬਾਰ ਦੇ ਲਈ ਅਫਸਰਾਂ ਨੂੰ ਔਰ ਸਿਆਸੀ ਆਗੂਆਂ ਨੂੰ ਮੋਟੀਆਂ ਰਿਸ਼ਵਤਾਂ ਦਿੰਦੇ ਨੇ, ਮੋਟਾ ਫੰਡ ਦਿੰਦੇ ਨੇ। ਉਸ ਦੀਆਂ ਤੰਦਾਂ ਕੀ ਇਸ ਮਾਮਲੇ ਨਾਲ ਖੁੱਲਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ।